ਸੋ ਮੈਨੂੰ ਇਹ ਲੱਗਦਾ ਸੀਗਾ ਕਿ ਆਪਣੇ ਪੰਜਾਬ ਦੇ ਵਿੱਚ ਜਾਂ ਬਾਹਰ ਕਿਸੇ ਵੀ ਦੇਸ਼ ਵਿਦੇਸ਼ ਦੇ ਵਿੱਚ ਦਸਤਾਰ ਨੂੰ ਬਹੁਤ ਜ਼ਿਆਦਾ ਪ੍ਰਮੋਟ ਨਹੀਂ ਕੀਤਾ ਜਾ ਰਿਹਾ। ਸੋ ਮੈਨੂੰ ਲੱਗਦਾ ਸੀ ਕਿ ਇਸ ਚੀਜ਼ ਨੂੰ ਪ੍ਰਮੋਟ ਕਰਨ ਵਾਸਤੇ ਕੁਛ ਨਾ ਕੁਛ ਅਨੋਖਾ ਕਰਨਾ ਪੈਣਾ, ਤਾਂ ਕਿ ਲੋਕਾਂ ਕੋਲ ਜਿਹੜਾ ਦਸਤਾਰ ਨਾ ਬੰਨ੍ਹਣ ਦਾ ਬਹਾਨਾ ਹੈ, ਉਹ ਤੋਂ ਲੋਕੀ ਟਲ ਸਕਣ। ਕਿ ਕਿਉਂ ਨਾ ਆਪਾਂ skates ਦੇ ਉੱਪਰ ਦਸਤਾਰ ਸਜਾਈ ਜਾਵੇ ਬਿਨਾਂ ਸ਼ੀਸ਼ੇ ਤੋਂ, ਕਿਉਂਕਿ ਅੱਜ ਤੱਕ ਪੂਰੇ ਵਰਲਡ ਦੇ ਵਿੱਚ ਇਸ ਚੀਜ਼ ਨੂੰ ਕਿਸੇ ਨੇ ਨਹੀਂ ਕੀਤਾ। ਇਹ ਮੁੱਦਾ ਸੀਗਾ ਕਿ ਮੇਨ ਕਿ ਮੈਂ ਦਸਤਾਰ ਸਜਾਵਾਂ ਤੇ ਲੋਕੀ ਮੇਨ ਜਿਹੜੇ ਵਾਲ ਕਟਾਉਂਦੇ ਨੇ ਜਾਂ ਅੱਗੇ ਨਹੀਂ ਪ੍ਰਮੋਟ ਕਰਨਾ ਚਾਹੁੰਦੇ ਸਿੱਖੀ ਨੂੰ, ਉਹ ਵੇਖ ਕੇ ਹੋਰ ਜ਼ਿਆਦਾ ਐਪਰੀਸ਼ੀਏਟ ਹੋਣ ਤੇ ਦਸਤਾਰ ਸਜਾਉਣ।
ਮੇਰਾ ਆਈਡੀਆ ਸੀ ਕਿ ਇੱਕ ਅਨੋਖਾ ਕੰਮ ਕੀਤਾ ਜਾਵੇ, ਜਿਹਦੇ ਵਿੱਚ ਆਪਣੀ ਦਸਤਾਰ ਦੀ ਸ਼ਾਨ ਵਾਸਤੇ ਕੀਤਾ ਜਾਵੇ।
ਸਰ, ਮੈਨੂੰ ਕੋਈ 7 ਤੋਂ 9 ਕੁ ਮਿੰਟ ਦੇ ਕਰੀਬ ਦਾ ਸਮਾਂ ਲੱਗਾ। ਮਤਲਬ ਇਹ 200 ਮੀਟਰ ਦਾ ਟਰੈਕ ਆ, ਸੋ ਮੈਂ 6 ਤੋਂ 7 ਚੱਕਰ ਦੇ ਵਿੱਚ ਜੋ ਮੈਂ ਆਪਣੀ ਦਸਤਾਰ ਪੂਰੀ ਸਜਾ ਲਈ ਸੀ। ਇੱਕ ਦਿਨ ਇਦਾਂ ਦਾ ਆਇਆ ਕਿ ਮੈਨੂੰ ਇਸ ਚੀਜ਼ ਦਾ ਮੌਕਾ ਮਿਲਿਆ ਤੇ ਮੈਂ ਆਪਣੇ ਆਪ ਨੂੰ ਮਤਲਬ ਹੌਸਲਾ ਕਰਕੇ ਜੋ ਦਸਤਾਰ ਸਜਾਈ ਤੇ ਬੜਾ ਮਤਲਬ ਆਪਣੇ ਆਪ 'ਚ ਬੜਾ ਮਾਣ ਮਹਿਸੂਸ ਹੋਇਆ ਕਿ ਮੈਂ ਇੱਕ ਚੰਗਾ ਕੰਮ ਕਰ ਰਿਹਾ। ਸੋ ਦਸਤਾਰ ਸਜਾਉਣ ਲਈ ਮੇਰੇ ਕੋਲੇ ਸਿਰਫ ਇੱਕ 10 ਮਿੰਟ ਹੁੰਦੇ ਆ, ਜਿਹਦੇ ਵਿੱਚ ਆਪਣਾ ਬੜੀ ਸ਼ਿੱਦਤ ਨਾਲ ਮੈਂ ਦਸਤਾਰ ਸਜਾਉਂਦਾ। ਸੋ ਮੇਰਾ ਉਹ 10 ਮਿੰਟ ਜਿਹੜੇ ਉਹ ਮੇਰੇ 1 ਘੰਟੇ ਦੇ ਬਰਾਬਰ ਲੱਗਦੇ ਆ ਮੈਨੂੰ ਵੀ, ਕਿ ਮੈਂ ਇੰਨੀ ਛੇਤੀ ਛੇਤੀ ਸੋਹਣੀ ਦਸਤਾਰ, ਜਿਸ ਕਰਕੇ ਮੈਨੂੰ ਦਸਤਾਰ ਸਜਾਉਣ 'ਚ ਕੋਈ ਮੁਸ਼ਕਲ ਨਹੀਂ ਆਉਂਦੀ।
ਇੱਕ ਸਿੱਖ ਵਾਸਤੇ ਸਭ ਤੋਂ ਸੋਹਣੀ ਉਸ ਦੀ ਦਸਤਾਰ ਹੁੰਦੀ ਹੈ, ਤਾਂ ਦਸਤਾਰ ਨੂੰ ਇੱਕ ਸਿੱਖ ਸਭ ਤੋਂ ਜ਼ਿਆਦਾ ਪਿਆਰ ਕਰਦਾ ਹੈ। ਤਾਂ ਅੱਜ ਅਸੀਂ ਤੁਹਾਨੂੰ ਇੱਕ ਐਸੇ ਸਰਦਾਰ ਸਾਹਿਬ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਕਿ ਦਸਤਾਰ ਸਜਾਉਣ ਦਾ ਇੱਕ ਅਨੋਖਾ ਰਸਤਾ ਚੁਣਿਆ। ਸਕੇਟਿੰਗ ਕਰਦੇ ਕਰਦੇ ਉਹਨਾਂ ਨੇ ਦਸਤਾਰ ਸਜਾਈ, ਤਾਂ ਉਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਸੀ ਕਿ ਕਿਵੇਂ ਬਿਨਾਂ ਸ਼ੀਸ਼ੇ ਤੋਂ ਇੱਕ ਸਰਦਾਰ ਸਾਹਿਬ ਵੱਲੋਂ ਦਸਤਾਰ ਸਜਾਈ ਗਈ ਹੈ। ਤਾਂ ਅਕਸਰ ਕਈ ਵਾਰ ਅਸੀਂ ਨੌਜਵਾਨਾਂ ਨੂੰ ਦੇਖਦੇ ਹਾਂ ਕਿ ਦਸਤਾਰ ਸਜਾਉਣ ਤੋਂ ਪਰਹੇਜ਼ ਕਰਦੇ ਨੇ, ਲੇਕਿਨ ਇੱਕ ਸਿੱਖ ਵੱਲੋਂ ਇਹ ਪ੍ਰਯਾਸ ਕੀਤਾ ਗਿਆ ਔਰ ਇਹਦੀ ਸ਼ਲਾਘਾ ਕਰਦੇ ਹਾਂ। ਤਾਂ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੇ ਅਸੀਂ ਉਹਨਾਂ ਨੂੰ ਲੱਭਿਆ ਕਿ ਆਖਿਰਕਾਰ ਉਹ ਸ਼ਖਸ ਕੌਣ ਨੇ, ਤਾਂ ਪਤਾ ਚੱਲਿਆ ਕਿ ਉਹਨਾਂ ਦਾ ਨਾਮ ਸਰਦਾਰ ਗੁਰਪ੍ਰੀਤ ਸਿੰਘ ਹੈ। ਤਾਂ ਇਹ ਉਹ ਇਸ ਵੇਲੇ ਸ਼ਖਸ ਤੁਹਾਡੀ ਟੀਵੀ ਸਕਰੀਨ ਤੇ ਮੌਜੂਦ ਹੈ, ਜੋ ਕਿ ਇੱਕ ਪਟਿਆਲਾ ਸ਼ਾਹੀ ਦਸਤਾਰ ਸਜਾ ਕੇ ਜਿਹੜੇ ਇਸ ਵੇਲੇ ਆਪਣੀ ਇੱਕ ਅਲੱਗ ਪਛਾਣ ਦੱਸ ਰਹੇ ਨੇ, ਔਰ ਸਿੱਖੀ ਦੀ ਜਿਹੜੀ ਪਛਾਣ ਹੈ ਉਹ ਉਸ ਦੀ ਦਸਤਾਰ ਦੇ ਨਾਲ ਹੈ। ਤਾਂ ਦੇਖ ਕੇ ਬੜੀ ਹੈਰਾਨਗੀ ਹੋਈ ਕਿ ਜਦੋਂ ਜਿਹੜਾ ਹੈ ਉਹਨਾਂ ਨੇ ਦਸਤਾਰ ਸਜਾਈ, ਤਾਂ ਸਕੇਟਿੰਗ ਦੇ ਉੱਤੇ ਦਸਤਾਰ ਸਜਾਉਣ ਦਾ ਕੀ ਮਕਸਦ ਸੀ, ਤਾਂ ਇਹ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਵੀਡੀਓ ਤੁਹਾਡੀ ਵਾਇਰਲ ਹੋਈ ਸੀ ਤੇ ਕੀ ਹੈ ਜੀ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰਾ ਨਾਮ ਗੁਰਪ੍ਰੀਤ ਸਿੰਘ ਢਿੱਲੋਂ, ਢਿੱਲੋਂ turban centre Amritsar ਤੋਂ। ਸੋ ਜੋ ਕਿ ਮੈਂ ਆਪਣੀ ਗੇਮ ਦੇ ਨਾਲ ਕਰੀਬ 2006 ਤੋਂ ਜੁੜਿਆ ਹੋਇਆ ਵਾਂ ਤੇ ਦਸਤਾਰ ਸਜਾਉਂਦੇ ਹੋਏ ਮੈਨੂੰ ਆਪਣੇ ਜੋ ਪ੍ਰੋਫੈਸ਼ਨਲੀ ਮੈਨੂੰ 13 ਸਾਲ ਹੋ ਚੁੱਕੇ ਹਨ। ਸੋ ਇਹ ਮਤਲਬ ਹਰ ਕੋਈ ਬੰਦਾ ਆਪੋ ਆਪਣੀ ਫੀਲਡ 'ਚ ਆਉਂਦਾ। ਸੋ ਦੋਵੇਂ ਮੇਰੇ ਸ਼ੌਂਕ ਸੀਗੇ ਆਪਣੇ, ਇੱਕ ਦਸਤਾਰ ਸਜਾਉਣਾ ਵੀ ਤੇ ਸਕੇਟਿੰਗ ਕਰਨਾ ਵੀ। ਸੋ ਮੇਰੀ ਹੋਮ ਗਰਾਊਂਡ ਹੈ। ਸੋ ਇਹਦੇ ਵਿੱਚ ਕੀ ਸੀਗਾ ਕਿ ਆਪਾਂ ਜਿਵੇਂ ਰੈਗੂਲਰ ਪੱਗਾਂ ਬੰਨ੍ਹਣ ਜਾਂਦੇ, ਸੋ ਮੈਂ ਚਾਹੁੰਦਾ ਸੀਗਾ ਕਿ ਲੋਕ ਜਿਵੇਂ ਹਰ ਕੁਛ ਆਪਣਾ ਕੋਈ ਨਵਾਂ ਪ੍ਰੋਫੈਸ਼ਨ ਕਰਦੇ, ਕੋਈ ਡਾਂਸ ਦੀਆਂ ਵੀਡੀਓ ਪਾਉਂਦਾ, ਲੋਕੀ ਉਹ ਤੋਂ ਪ੍ਰੇਰਿਤ ਹੁੰਦੇ ਨੇ ਆਪਣੇ ਆਪ ਨੂੰ ਪ੍ਰਮੋਟ ਕਰਨ ਵਾਸਤੇ, ਆਪਣਾ ਕਲਚਰ ਪ੍ਰਮੋਟ ਕਰਨ ਵਾਸਤੇ। ਸੋ ਮੇਰੇ ਕੋਲ ਮੇਰੀ ਆਪਣੀ ਕਲਾ ਸੀ। ਸੋ ਜੋ ਮੈਂ ਇੱਥੇ ਸਿੱਖਿਆ, ਜੋ ਮੈਂ ਆਪਣੀ ਦਸਤਾਰ ਸਿੱਖੀ ਆ, ਸੋ ਮੈਨੂੰ ਇਹ ਲੱਗਦਾ ਸੀਗਾ ਕਿ ਆਪਣੇ ਪੰਜਾਬ ਦੇ ਵਿੱਚ ਜਾਂ ਬਾਹਰ ਕਿਸੇ ਵੀ ਦੇਸ਼ ਵਿਦੇਸ਼ ਦੇ ਵਿੱਚ ਦਸਤਾਰ ਨੂੰ ਬਹੁਤ ਜ਼ਿਆਦਾ ਪ੍ਰਮੋਟ ਨਹੀਂ ਕੀਤਾ ਜਾ ਰਿਹਾ। ਸੋ ਮੈਨੂੰ ਲੱਗਦਾ ਸੀ ਕਿ ਇਸ ਚੀਜ਼ ਨੂੰ ਪ੍ਰਮੋਟ ਕਰਨ ਵਾਸਤੇ ਕੁਛ ਨਾ ਕੁਛ ਅਨੋਖਾ ਕਰਨਾ ਪੈਣਾ, ਤਾਂ ਕਿ ਲੋਕਾਂ ਕੋਲ ਜਿਹੜਾ ਦਸਤਾਰ ਨਾ ਬੰਨ੍ਹਣ ਦਾ ਬਹਾਨਾ ਹੈ, ਉਹ ਤੋਂ ਲੋਕੀ ਟਲ ਸਕਣ। ਸੋ ਇਹ ਚੀਜ਼ ਮੈਂ 4-5 ਸਾਲ ਤੋਂ ਪਲਾਨ ਕਰਦਾ ਪਿਆ ਸੀਗਾ ਕਿ ਕਿਸੇ ਅਨੋਖੇ ਤਰੀਕੇ ਬੰਨ੍ਹਦਾ ਜਾਵੇ। ਸੋ ਕਿਉਂਕਿ ਪ੍ਰੈਕਟਿਸ ਮੈਂ ਰੈਗੂਲਰ ਕਰਦਾ ਸੀ ਕਿ ਬਿਨਾਂ ਸ਼ੀਸ਼ੇ ਤੋਂ ਵੀ ਬੰਨ੍ਹਣ ਲਈ, ਬਟ ਮੇਰੇ ਮਨ 'ਚ ਆਇਆ ਕਿ ਕਿਉਂ ਨਾ ਆਪਾਂ skates ਦੇ ਉੱਪਰ ਦਸਤਾਰ ਸਜਾਈ ਜਾਵੇ ਬਿਨਾਂ ਸ਼ੀਸ਼ੇ ਤੋਂ, ਕਿਉਂਕਿ ਅੱਜ ਤੱਕ ਪੂਰੇ ਵਰਲਡ ਦੇ ਵਿੱਚ ਇਸ ਚੀਜ਼ ਨੂੰ ਕਿਸੇ ਨੇ ਨਹੀਂ ਕੀਤਾ। ਸੋ ਇੱਕ ਮਨ ਬਣਿਆ, ਮੈਂ ਆਪਣੇ ਕੋਚ ਸਾਹਿਬ ਹਰਕਵਲ ਸਿੰਘ, ਜਿਹੜੇ ਮੇਰੇ ਉਸਤਾਦ ਜੀ ਨੇ, ਮੈਂ ਉਹਨਾਂ ਨਾਲ ਗੱਲ ਕੀਤੀ ਤੇ ਉਹ ਰੋਜ਼ ਕਹਿੰਦੇ ਸੀ ਕਿ ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ। ਕਰਦੇ ਕਰਦੇ ਅੱਜ ਇੱਕ ਨੈਸ਼ਨਲ ਰੈਂਕਿੰਗ ਇੰਡੀਆ ਦਾ ਇੱਕ ਇਵੈਂਟ ਐਸਾ ਆਇਆ ਕਿ ਜਦੋਂ ਮੈਨੂੰ ਪਰਫਾਰਮ ਕਰਨ ਦਾ ਇੱਕ ਮੌਕਾ ਮਿਲਿਆ ਤੇ ਜੋ ਮੈਂ ਆਪਣੇ ਮਤਲਬ ਪ੍ਰੈਕਟਿਸ ਕਰਦਾ ਰਿਹਾ ਤੇ ਜਦੋਂ ਪਹਿਲੀ ਪਰਫਾਰਮੈਂਸ ਮੇਰੀ ਹੋਈ ਤੇ ਮੈਂ ਆਪਣੀ ਦਸਤਾਰ ਸਜਾਈ ਤਾਂ ਮੈਨੂੰ ਜਿਹੜੀ ਆਡੀਅੰਸ ਸੀ, ਲੋਕ ਸੀ, ਉਹਨਾਂ ਵੱਲੋਂ ਮੈਨੂੰ ਬਹੁਤ ਜ਼ਿਆਦਾ ਹੰਗਾਰਾ ਮਿਲਿਆ।
ਦਸਤਾਰ ਸਜਾ ਤਾਂ ਬਈ ਕਿਵੇਂ ਮਨ ਚ ਆਇਆ ਕਿ ਦਸਤਾਰ ਨੂੰ ਇਸ ਤਰੀਕੇ ਨਾਲ ਖੂਬਸੂਰਤੀ ਨਾਲ ਸਜਾਇਆ ਗਿਆ? ਕਿਉਂਕਿ ਅਕਸਰ ਅਸੀਂ ਕਈ ਨੌਜਵਾਨ ਦੇਖਦੇ ਹਾਂ, ਦਸਤਾਰ ਸਜਾਉਣ ਤੋਂ ਇਸ ਕਰਕੇ ਪਰਹੇਜ਼ ਕਰ ਜਾਂਦੇ ਨੇ, ਨਹੀਂ ਜੀ ਸਮਾਂ ਨਹੀਂ ਹੈ, ਦਸਤਾਰ ਸਜਾਉਣ 'ਚ ਟਾਈਮ ਬਹੁਤ ਲੱਗਦਾ ਹੈ, ਤਾਂ ਪਰ ਤੁਸੀਂ ਤਾਂ ਇੱਕ ਵੱਖਰਾ ਕੰਮ ਕਰ ਦਿੱਤਾ।
ਦੇਖੋ ਜੀ, ਕੋਈ ਵੀ ਕੰਮ ਕਰਨਾ ਹੋਵੇ ਨਾ ਜ਼ਿੰਦਗੀ 'ਚ, ਸੋ ਹਰ ਚੀਜ਼ ਦਾ ਕੋਈ ਨਾ ਕੋਈ ਬਹਾਨਾ ਹੁੰਦਾ ਕਿ ਮੈਂ ਆਹ ਚੀਜ਼ ਨਹੀਂ ਕਰ ਸਕਦਾ। ਸੋ ਜੇ ਆਪਾਂ ਉਸ ਚੀਜ਼ ਤੋਂ ਬਾਹਰ ਨਿਕਲਣਾ ਤਾਂ ਸਾਨੂੰ ਕੁਝ ਅਨੋਖਾ ਕਰਨਾ ਪੈਣਾ। ਸੋ ਇੱਕ ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ, being a professional turban centre ਹੈ ਮੇਰਾ, ਸੋ ਬੀਇੰਗ ਅ ਪ੍ਰੋਫੈਸ਼ਨਲ ਟਰਬਨੇਟਰ ਮੈਨੂੰ ਇਹ ਸੀਗਾ ਕਿ ਮੈਂ ਕੁਝ ਅਲੱਗ ਕਰਾਂ। ਸੋ ਜੇ ਮੈਂ ਦਸਤਾਰ ਸਜਾਈ ਆ, ਹੋ ਸਕਦਾ ਕਿ ਜਿਵੇਂ ਮੇਰੀ ਵੀਡੀਓ ਵਾਇਰਲ ਹੋਈ ਆ, ਕਰੀਬ ਕੋਈ 55 ਲੱਖ ਲੋਕਾਂ ਨੇ ਹੁਣ ਤੱਕ ਵੇਖ ਲਈ 48 ਘੰਟੇ 'ਚ। ਹੋ ਸਕਦਾ ਕਿ 55 ਲੱਖ ਦੇ ਵਿੱਚੋਂ ਕੋਈ 5 ਲੱਖ ਲੋਕ ਵੇਖ ਕੇ ਪ੍ਰੇਰਿਤ ਹੋਣ ਕਿ ਅਸੀਂ ਵੀ ਦਸਤਾਰ ਸਜਾਈਏ। ਸੋ ਮੇਰਾ ਇਹ ਮੁੱਦਾ ਸੀਗਾ ਕਿ ਮੇਨ ਕਿ ਮੈਂ ਦਸਤਾਰ ਸਜਾਵਾਂ ਤੇ ਲੋਕੀ ਮੇਨ ਜਿਹੜੇ ਵਾਲ ਕਟਾਉਂਦੇ ਨੇ ਜਾਂ ਅੱਗੇ ਨਹੀਂ ਪ੍ਰਮੋਟ ਕਰਨਾ ਚਾਹੁੰਦੇ ਸਿੱਖੀ ਨੂੰ, ਉਹ ਵੇਖ ਕੇ ਹੋਰ ਜ਼ਿਆਦਾ ਐਪਰੀਸ਼ੀਏਟ ਹੋਣ ਤੇ ਦਸਤਾਰ ਸਜਾਉਣ।
ਤਾਂ ਬਾਈ ਜੀ, ਔਖ ਨਹੀਂ ਆਈ ਉਸ ਵੇਲੇ ਜਦੋਂ ਤੁਸੀਂ ਦਸਤਾਰ ਸਜਾ ਰਹੇ ਸੀ? ਕਿਉਂਕਿ ਦੋ ਤਰ੍ਹਾਂ ਦਾ ਬੈਲੈਂਸ ਹੁੰਦਾ, ਇੱਕ ਤਾਂ ਹੱਥਾਂ ਦਾ ਬੈਲੈਂਸ ਹੁੰਦਾ ਜਦੋਂ ਦਸਤਾਰ ਸਜਾਣੀ ਹੈ, ਤਾਂ ਦੂਸਰੇ ਪੈਰਾਂ ਦਾ ਵੀ ਬੈਲੈਂਸ ਰੱਖਣਾ ਹੁੰਦਾ ਕਿ ਕਿਤੇ ਮੈਂ ਡਿੱਗ ਜਾਂਦਾ ਤੇ ਕੁਝ ਗਲਤ ਵੀ ਹੋ ਜਾਂਦਾ ਸੀ।
ਨਹੀਂ, ਇਦਾਂ ਦੀ ਸਰ ਕੋਈ ਮੁਸ਼ਕਲ ਨਹੀਂ ਆਈ, ਕਿਉਂਕਿ ਮੈਨੂੰ ਜੋ ਸਕੇਟਿੰਗ ਕਰਦਾ, ਮੈਂ ਖੁਦ ਇੱਕ ਨੈਸ਼ਨਲ ਪਲੇਅਰ ਹਾਂ, ਨੈਸ਼ਨਲ ਸਕੇਟਰ ਹਾਂ। ਸੋ ਡਿਸਟ੍ਰਿਕਟ ਮੈਡਲਿਸਟ, ਸਟੇਟ ਮੈਡਲਿਸਟ ਤੇ ਇੱਕ CBSE medallist ਰਹਿ ਚੁੱਕਿਆ। ਸੋ ਉਹਦੇ ਕਾਰਨ ਮੈਨੂੰ ਆਪਣੇ ਜਿਹੜਾ ਗੇਮ ਦੇ ਕਰਕੇ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਤੇ ਜਿਹੜੀ ਮੇਰੀ ਦਸਤਾਰ ਆ, ਤੇ ਦਸਤਾਰ ਦੇਖ ਸਕਦੇ ਆ ਕਿ ਦਸਤਾਰ ਦੇ ਵਿੱਚ
ਦਸਤਾਰ ਪਹਿਲੇ ਦੱਸਦੇ ਹਾਂ ਸਰਦਾਰ ਸਾਹਿਬ ਦੀ ਦਸਤਾਰ। ਤਾਂ ਦਸਤਾਰ ਜਿਹੜੀ ਹੈ, ਇਸ ਨੂੰ ਕੀ ਕਿਹਾ, ਕਿਹੜੀ ਦਸਤਾਰ ਸਜਾਈ?
ਇਹਨੂੰ ਆਪਾਂ ਗੋਲ ਪੱਗ ਕਹਿ ਦਿੰਦੇ ਆ, ਜਿਹਨੂੰ ਆਪਾਂ ਕੋਈ ਲੋਕੀ ਪਟਿਆਲਾ ਸ਼ਾਹੀ ਪੱਗ ਦੇ ਨਾਂ ਨਾਲ ਵੀ ਜਾਣਦੇ ਨੇ। ਸੋ ਇਸ ਚੀਜ਼ ਨੂੰ ਆਪਾਂ ਪੱਗ ਦਾ ਇਹ ਸੀਗਾ ਕਿ ਮੇਨ ਜਿਵੇਂ ਆਪਾਂ ਦਸਤਾਰ ਸਜਾਉਂਦੇ ਆ, ਕਿਉਂਕਿ ਮੈਂ ਪ੍ਰੋਫੈਸ਼ਨਲੀ ਹਰ ਰੋਜ਼ ਇਸ ਚੀਜ਼ ਨੂੰ, ਮੇਰੇ ਕੋਲ ਕਸਟਮਰ ਆਉਂਦੇ ਨੇ, ਅਸੀਂ ਬੱਚਿਆਂ ਨੂੰ ਫ੍ਰੀ ਸਿਖਲਾਈ ਵੀ ਦਿੰਦੇ ਆ। ਸੋ ਗੁਰਦੁਆਰਾ ਸਾਹਿਬ 'ਚ ਫ੍ਰੀ ਸੇਵਾ ਕਰਦੇ। ਸੋ ਇੱਕ ਹੱਥ ਦੋਵੇਂ ਟਾਈਮ ਤੇ, ਕਿਉਂਕਿ ਦੋਵੇਂ ਮੇਰੇ ਸ਼ੌਂਕ ਸੀ ਤੇ ਸ਼ੌਂਕ ਨੂੰ ਮੈਨੂੰ ਇਹ ਸੀਗਾ ਕਿ ਕੋਲੈਬ ਕਰਕੇ ਕਿਉਂ ਨਾ ਕੁਝ ਇੱਕ ਕੀਤਾ ਜਾਵੇ।
ਤੇ ਰਿੰਗ 'ਚ ਕਿੰਨੀ ਦੇਰ 'ਚ ਤੁਸੀਂ ਕਰ ਲਿਆ?
ਸਰ, ਮੈਨੂੰ ਕੋਈ 7 ਤੋਂ 9 ਕੁ ਮਿੰਟ ਦੇ ਕਰੀਬ ਦਾ ਸਮਾਂ ਲੱਗਾ। ਮਤਲਬ ਇਹ 200 ਮੀਟਰ ਦਾ ਟਰੈਕ ਆ, ਸੋ ਮੈਂ 6 ਤੋਂ 7 ਚੱਕਰ ਦੇ ਵਿੱਚ ਜੋ ਮੈਂ ਆਪਣੀ ਦਸਤਾਰ ਪੂਰੀ ਸਜਾ ਲਈ ਸੀ।
ਤਾਂ ਬਿਲਕੁਲ ਪ੍ਰੋਪਰ ਇੱਦਾਂ ਸਜਾਈ ਗਈ?
ਹਾਂਜੀ, ਬਿਲਕੁਲ ਪ੍ਰੋਪਰ ਸਜਾਈ ਗਈ ਸੀਗੀ, ਕਿਉਂਕਿ ਦੇਖੋ ਹੁਣ ਜੇ ਮੰਨ ਲਓ ਆਪਾਂ ਸ਼ੀਸ਼ੇ 'ਚ ਸਜਾਉਂਦੇ ਆ ਤੇ ਆਪਾਂ ਬਿਨਾਂ ਸ਼ੀਸ਼ੇ ਤੋਂ ਸਜਾਵਾਂਗੇ ਤੇ ਆਪਾਂ 100 ਦੇ ਵਿੱਚੋਂ ਜ਼ਿਆਦਾ ਨਹੀਂ ਤਾਂ 80% ਤਾਂ ਕਵਰ ਕਰ ਹੀ ਸਕਦੇ ਆ। ਸੋ ਮੇਰੇ ਲਈ ਉਹ 80% ਹੀ ਮੇਰਾ ਜਿਹੜਾ 100% ਵਰਗਾ ਸੀ।
ਤੇ ਕਿੰਨਾ ਮਾਣ ਮਹਿਸੂਸ ਹੋਇਆ ਕਿ ਜਦੋਂ ਸੋਚਿਆ ਕਿ ਯਾਰ ਇੱਕ ਦਸਤਾਰ ਸਜਾਣੀ, ਕਿਉਂਕਿ ਦਸਤਾਰ ਦਾ ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਸਿੱਖੀ ਦੀ ਸ਼ਾਨ, ਆਨ ਬਾਨ ਸ਼ਾਨ, ਜੀਵਨ ਮਾਨ, ਅਗਰ ਗੱਲ ਕਰੀਏ ਤਾਂ ਸਭ ਕੁਝ ਇੱਕ ਸਿੱਖ ਵਾਸਤੇ ਦਸਤਾਰ ਹੀ ਹੁੰਦੀ ਹੈ। ਤੇ ਦਸਤਾਰ ਨੂੰ ਸਜਾਉਣ ਦਾ ਇੱਕ ਮਕਸਦ ਵੀ ਬੜਾ ਉਹ ਤਰੀਕੇ ਦਾ ਹੁੰਦਾ ਕਿ ਕਹਿੰਦੇ ਸਾਡੀ ਪਛਾਣ ਵੱਖਰੀ ਹੈ।
ਸਰ, ਇਦਾਂ ਸੀਗਾ ਕਿ ਕਿਉਂਕਿ ਮੈਂ ਜਦੋਂ ਆਪਣੇ ਕੋਚ ਸਾਹਿਬ ਨਾਲ ਡਿਸਕਸ਼ਨ ਕਰਦਾ ਸੀ ਨਾ, ਜਿਹੜੀ ਮੇਰੀ ਫਲਾਈ Skates ਦੀ ਟੀਮ ਆ, ਸੋ ਮੇਰੇ ਜਿਹੜੇ ਕੋਚ ਸਾਹਿਬ ਨੇ ਹਰਕਵਲ ਸਿੰਘ ਜੀ, ਮੈਂ ਉਹਨਾਂ ਨਾਲ ਬੜੀ ਵਾਰ ਇਹ ਜ਼ਿਕਰ ਕਰਦਾ, ਮੈਂ ਕਿਹਾ, "ਕੋਚ ਸਾਹਿਬ, ਕੁਛ ਵੱਖਰਾ ਕਰੀਏ ਜ਼ਿੰਦਗੀ 'ਚ।" ਮੈਂ ਕਿਹਾ, "ਇੱਥੇ ਆਏ ਆ, ਕੁਛ ਨਾ ਕੁਛ ਕਰਨਾ ਆ।" ਕੋਚ ਸਾਹਿਬ ਕਹਿੰਦੇ, "ਹੁਣ ਤੇਰੇ ਕੋਲ ਮੌਕਾ ਹੈਗਾ, ਜਿਹੜਾ ਤੇਰਾ ਸੁਪਨਾ ਹੈ ਕਿ ਇਦਾਂ ਪੱਗ ਬੰਨ੍ਹਣ ਦਾ, ਤੂੰ ਇੱਕ ਐਜ਼ ਅ ਰਿਕਾਰਡ ਸ਼ਾਮਿਲ ਕਰ ਚੁੱਕਿਆ, ਬਾਅਦ 'ਚ ਕੀ ਪਤਾ ਕਿਸੇ ਨੇ ਬਣਾਉਣਾ ਕਿ ਨਹੀਂ ਬਣਾਉਣਾ, ਤੇ ਤੇਰੇ ਕੋਲ ਮੌਕਾ ਵਾ, ਤੂੰ ਇਸ ਚੀਜ਼ ਨੂੰ ਇੱਕ ਆਪਣਾ ਅਸੈਪਟ ਕਰਕੇ ਤੇ ਅੱਗੇ ਤੁਰ।" ਤੇ ਹਰ ਰੋਜ਼ ਉਹਨਾਂ ਨੇ ਕਹਿਣਾ, "ਇਦਾਂ ਕਰ, ਇਦਾਂ ਕਰ।" ਸੋ ਅਸੀਂ ਚੱਲਦੇ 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 ਇੱਕ ਦਿਨ ਇਦਾਂ ਦਾ ਆਇਆ ਕਿ ਮੈਨੂੰ ਇਸ ਚੀਜ਼ ਦਾ ਮੌਕਾ ਮਿਲਿਆ ਤੇ ਮੈਂ ਆਪਣੇ ਆਪ ਨੂੰ ਮਤਲਬ ਹੌਸਲਾ ਕਰਕੇ ਇਸ ਜਦੋਂ ਦਸਤਾਰ ਸਜਾਈ ਤੇ ਬੜਾ ਮਤਲਬ ਆਪਣੇ ਆਪ 'ਚ ਬੜਾ ਮਾਣ ਮਹਿਸੂਸ ਹੋਇਆ ਕਿ ਮੈਂ ਇੱਕ ਚੰਗਾ ਕੰਮ ਕਰ ਰਿਹਾ।
ਕਿੰਨੇ ਮੀਟਰ ਦਾ ਸੀਗੀ ਪੂਰੀ?
ਸਰ, ਮੈਂ ਜੋ ਦਸਤਾਰ ਆ ਫੁੱਲ ਵੋਇਲ ਦੀ, 7.5 ਮੀਟਰ ਦੀ ਮੈਂ ਦਸਤਾਰ ਬੰਨ੍ਹਦਾ ਆ ਤੇ ਬਿਨਾਂ ਪਾਣੀ ਲਾਇਆ ਜੋ ਮੈਂ ਪੱਗ ਬੰਨ੍ਹਦਾ ਆ ਜੀ। ਹਾਂਜੀ।
ਤੇ ਇਹ ਜਿਹੜੇ ਸਟਾਈਲ ਜਿਹੜਾ ਹੈਗਾ ਤੇ ਤੁਸੀਂ ਉੱਦਾਂ ਮੇਨਟੇਨ ਕੀਤਾ ਪ੍ਰੋਪਰ?
ਹਾਂਜੀ, ਬਟ ਕਿਉਂਕਿ ਰੈਗੂਲਰ ਅਸੀਂ ਦਸਤਾਰ ਬੰਨ੍ਹਦੇ ਹਾਂ, ਸੋ ਰੈਗੂਲਰ ਵੀ ਮੈਂ ਬਿਨਾਂ ਅਗਰ ਸ਼ੀਸ਼ੇ 'ਚ ਵੀ ਬੰਨ੍ਹਣੀ ਹੋਵੇ ਤਾਂ ਮੈਂ ਐਸੇ ਸਟਾਈਲ 'ਚ ਹੀ ਪੱਗ ਬੰਨ੍ਹਦਾ ਆ ਤੇ ਬਿਨਾਂ ਸ਼ੀਸ਼ੇ ਤੋਂ ਵੀ ਮੈਂ ਇਹੀ ਸਟਾਈਲ ਜਿਹੜਾ ਆਪਣਾ ਅਪਣਾ ਰੱਖਿਆ ਸੀ।
ਨੌਜਵਾਨ ਤੇ ਅੱਜ ਕੱਲ੍ਹ ਕਈ ਵਾਰ ਪਰਹੇਜ਼ ਕਰ ਜਾਂਦੇ ਨੇ ਜੀ, ਸ਼ੀਸ਼ੇ ਨੂੰ ਵੇਖ ਕੇ ਵੀ ਪਰਹੇਜ਼ ਕਰ ਜਾਂਦੇ ਨੇ, ਕਹਿੰਦੇ ਚਲੋ ਕੋਈ ਗੱਲ ਨਹੀਂ, ਵੈਸੇ ਪਰਨਾ ਬੰਨ੍ਹ ਲਈਏ, ਤੇ ਕਈ ਟੋਪੀ ਵੀ ਬੰਨ੍ਹ ਲੈਂਦੇ ਨੇ। ਠੀਕ ਹੈ, ਹਰ ਕੋਈ ਪ੍ਰੋਪਰ ਜਿਹੜਾ ਕੇਸਾਧਾਰੀ ਨਹੀਂ ਹੁੰਦਾ, ਉਹ ਇਸ ਤਰ੍ਹਾਂ ਦੇ ਬਹਾਨੇ ਅਸੀਂ ਅਕਸਰ ਦੇਖਣ ਨੂੰ ਮਿਲਦੇ ਆ।
ਸਰ, ਦੇਖੋ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਹਰ ਇੱਕ ਚੀਜ਼ ਨੂੰ ਕਰਨ ਲਈ ਇੱਕ ਬਹਾਨਾ ਚਾਹੀਦਾ ਹੁੰਦਾ ਆ ਕਿ ਜੇ ਮੈਂ ਕੇਸਾਧਾਰੀ ਹਾਂ, ਮੇਰੇ ਕੋਲੇ ਸਮਾਂ ਘੱਟ ਹੁੰਦਾ ਰੋਜ਼ ਪੱਗ ਬੰਨ੍ਹਣ ਲਈ, ਕਿਉਂਕਿ ਅਸੀਂ ਰੋਜ਼ ਰੂਟੀਨ ਦੇ ਵਿੱਚ ਉੱਠ ਕੇ ਆਪਣਾ ਰੈਗੂਲਰ ਕਾਰੋਬਾਰ ਕਰਦੇ ਹਾਂ। ਸੋ ਦਸਤਾਰ ਸਜਾਉਣ ਲਈ ਮੇਰੇ ਕੋਲੇ ਸਿਰਫ ਇੱਕ 10 ਮਿੰਟ ਹੁੰਦੇ ਆ, ਜਿਹਦੇ ਵਿੱਚ ਆਪਣਾ ਬੜੀ ਸ਼ਿੱਦਤ ਨਾਲ ਮੈਂ ਦਸਤਾਰ ਸਜਾਉਂਦਾ। ਸੋ ਮੇਰਾ ਉਹ 10 ਮਿੰਟ ਜਿਹੜੇ ਉਹ ਮੇਰੇ 1 ਘੰਟੇ ਦੇ ਬਰਾਬਰ ਲੱਗਦੇ ਆ ਮੈਨੂੰ ਵੀ, ਕਿ ਮੈਂ ਇੰਨੀ ਛੇਤੀ ਛੇਤੀ ਸੋਹਣੀ ਦਸਤਾਰ, ਜਿਸ ਕਰਕੇ ਮੈਨੂੰ ਦਸਤਾਰ ਸਜਾਉਣ 'ਚ ਕੋਈ ਮੁਸ਼ਕਲ ਨਹੀਂ ਆਉਂਦੀ।
ਕਿੰਨਾ ਮਾਣ ਮਹਿਸੂਸ ਕਰ ਰਹੇ ਹੋ?
ਸਰ, ਬਹੁਤ ਮਾਣ ਮਹਿਸੂਸ ਕਰ ਰਿਹਾ। ਜਦੋਂ ਦੀ ਮੈਂ ਵੀਡੀਓ ਪਾਈ ਆ, ਮੈਨੂੰ ਬਹੁਤ ਸਾਰੇ ਮੈਸੇਜਿਸ ਦੇਸ਼ ਵਿਦੇਸ਼ ਤੋਂ, ਬਹੁਤ ਸਾਰੀਆਂ ਕਾਲਸ ਆ ਰਹੀਆਂ, ਬੜੇ ਲੋਕ ਐਪਰੀਸ਼ੀਏਟ ਕਰ ਰਹੇ ਆ ਕਿ ਤੁਸੀਂ ਵੀਰੇ ਬਹੁਤ ਚੰਗਾ ਕੰਮ ਕੀਤਾ ਹੈ।
ਤਾਂ ਬਿਲਕੁਲ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਇਸ ਸਿੱਖ ਨੌਜਵਾਨ ਦੀ, ਜਿਸ ਨੇ ਕਿ ਇੱਕ ਮਿਸਾਲ ਕਾਇਮ ਕੀਤੀ ਹੈ ਤੇ ਦਸਤਾਰਧਾਰੀ ਇਸ ਨੌਜਵਾਨ ਨੇ ਇੱਕ ਅਲੱਗ ਮਿਸਾਲ ਕਾਇਮ ਕੀਤੀ। ਤਾਂ ਸਰਦਾਰ ਗੁਰਪ੍ਰੀਤ ਸਿੰਘ ਜਿਹੜੇ ਨੇ, ਤਾਂ ਉਹਨਾਂ ਦੇ ਬਾਈ ਉਹਨਾਂ ਨਾਲ ਵੀ। ਸਰ, ਸਰਦਾਰ ਸਾਹਿਬ ਨੇ ਕਮਾਲ ਕਰਤੀ।
ਹਾਂਜੀ, ਬਹੁਤ ਅੱਛਾ ਲੱਗਿਆ ਜੋ ਇਹਨਾਂ ਨੇ ਰਿਕਾਰਡ ਬਣਾਇਆ। ਇਹ ਸਾਡਾ ਆਈਡੀਆ ਸੀ, ਮੈਂ ਇਹਦਾ ਕੋਚ ਹਾਂ ਇਹਨਾਂ ਦਾ। ਮੇਰਾ ਆਈਡੀਆ ਸੀ ਕਿ ਇੱਕ ਅਨੋਖਾ ਕੰਮ ਕੀਤਾ ਜਾਵੇ ਜਿਹਦੇ ਵਿੱਚ ਆਪਣੀ ਦਸਤਾਰ ਦੀ ਸ਼ਾਨ ਵਾਸਤੇ ਕੀਤਾ ਜਾਵੇ। ਗੇਮ ਦੇ ਨਾਲ ਇਹ ਬਹੁਤ ਦੇਰ ਦੇ ਜੁੜੇ ਹੋਏ ਨੇ, ਨੈਸ਼ਨਲ ਪਲੇਅਰ ਨੇ।
ਸਿੱਖੀ ਦੀ ਮਾਨ ਮਰਿਆਦਾ ਨੂੰ ਉੱਚਾ ਚੁੱਕਿਆ ਗਿਆ, ਕਿਉਂਕਿ ਕਈ ਲੋਕ ਲੱਖਾਂ ਰੁਪਈਏ ਖਰਚ, ਆਪਾਂ ਉਹਦੇ ਤੇ ਨਹੀਂ ਜਾਵਾਂਗੇ, ਲੱਖਾਂ ਰੁਪਏ ਖਰਚ ਕੇ ਲੋਕ ਸਿੱਖੀ ਨੂੰ ਉੱਤੇ ਲੈ ਕੇ ਜਾਣ ਦੀ ਗੱਲਾਂ ਕਰਦੇ ਨੇ, ਤਾਂ ਬਾਈ ਨੇ ਇੱਕ ਛੋਟੇ ਜਿਹੇ ਇੱਕ ਐਫਰਟ ਦੇ ਨਾਲ ਜਿਹੜਾ ਹੈ ਇੱਕ ਪ੍ਰਯਾਸ ਕੀਤਾ।
ਬਿਲਕੁਲ, ਬਿਲਕੁਲ, ਅਸੀਂ ਬਹੁਤ ਇਸ ਗੱਲ ਦੇ ਖੁਸ਼ ਹਾਂ ਕਿ ਇਹਨਾਂ ਨੇ ਬਹੁਤ ਵੱਡਾ ਰਿਕਾਰਡ ਬਣਾਇਆ ਹੈ। ਅਸੀਂ ਤਾਂ ਇਹਨਾਂ ਨੂੰ ਇਹ ਵੀ ਆਈਡੀਆ ਦਿੱਤਾ ਹੈ ਕਿ ਇਹਨੂੰ ਗਿਨੀਜ਼ ਵਰਲਡ ਬੁੱਕ ਵਿੱਚ ਰਿਕਾਰਡ ਕਰਵਾਇਆ ਜਾਵੇ।
ਤੇ ਭਾਜੀ, ਕਰਾਓਗੇ ਫਿਰ ਹੁਣ ਗਿਨੀਜ਼ ਬੁੱਕ ਵਿੱਚ?
ਸਰ, ਬਿਲਕੁਲ, ਇੱਥੇ ਪ੍ਰੋਫੈਸ਼ਨਲ ਕੈਮਰਾਮੈਨ ਸੀਗੇ ਜਿਨ੍ਹਾਂ ਨੇ ਮੇਰਾ ਸਾਰਾ ਆਪਣੀ ਵੀਡੀਓ ਰਿਕਾਰਡ ਕੀਤੀ ਹੋਈ ਹੈ। ਸੋ ਆਪਾਂ ਜਲਦੀ ਉਸ ਚੀਜ਼ ਨੂੰ ਅਪਲਾਈ ਕਰਕੇ ਤੇ ਆਪਾਂ ਉਹਨਾਂ ਨੂੰ ਅੱਗੇ ਐਜ਼ ਅ ਰਿਕਾਰਡ ਕਰਨ ਵਾਸਤੇ ਅੱਗੇ ਕਰਾਂਗੇ।
ਔਰ ਸਾਡੇ ਵਾਸਤੇ ਸਾਡੇ ਦਾ ਵੀਲਸ ਸਕੇਟਿੰਗ ਰਿੰਕ ਜੋ ਕਿ ਲੋਹਾਰਕਾ ਰੋਡ ਤੇ ਆ, ਉਹਦੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਇਹਨੇ ਸਾਡੇ ਸਕੇਟਿੰਗ ਰਿੰਕ ਦਾ ਨਾਮ ਰੋਸ਼ਨ ਕੀਤਾ ਹੈ। ਔਰ ਅਸੀਂ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਬੱਚੇ ਸਾਡੇ ਨਾਲ ਆ ਕੇ ਜੁੜਨ, ਜੋ ਕਿ ਸਾਡਾ ਰਿੰਕ ਦਾ ਨਾਮ ਰੋਸ਼ਨ ਕਰਨ ਤੇ ਸਾਡੇ ਅੰਮ੍ਰਿਤਸਰ ਦਾ ਨਾਮ ਰੋਸ਼ਨ ਕਰਨ।
ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਗੁਰਪ੍ਰੀਤ ਸਿੰਘ ਜੀ, thank you so much ਜੀ। ਤਾਂ ਇਹ ਸਨ ਸਰਦਾਰ ਗੁਰਪ੍ਰੀਤ ਸਿੰਘ, ਜਿਹਨਾਂ ਨਾਲ ਗੱਲਬਾਤ ਕੀਤੀ ਹੈ। ਤਾਂ ਇੱਕ ਅਨੋਖੀ ਤਰੀਕੇ ਦੇ ਨਾਲ ਦਸਤਾਰ ਸਜਾਉਣ ਦਾ ਇਹਨਾਂ ਨੇ ਕੰਮ ਕੀਤਾ ਹੈ। ਤਾਂ ਸਕੇਟਿੰਗ ਰਿੰਕ ਤੇ ਸੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਦਸਤਾਰ ਸਜਾਉਣੀ ਹੈ। ਤਾਂ ਅਕਸਰ ਖੂਬਸੂਰਤ ਦਸਤਾਰ ਸਜਾਉਣ ਵਾਸਤੇ ਬਹੁਤ ਸਮਾਂ ਲੱਗਦਾ, ਲੇਕਿਨ ਉਹਨਾਂ ਨੇ ਸਕੇਟਿੰਗ ਦੇ ਰਿੰਗ ਤੇ ਸਕੇਟਿੰਗ ਕਰਦੇ ਕਰਦੇ ਜਿਹੜਾ ਹੈ ਇਸ ਦਸਤਾਰ ਨੂੰ ਸਜਾਇਆ। ਤਾਂ ਸਲਾਮ ਹੈ ਸਰਦਾਰ ਸਾਹਿਬ ਦੀ ਸੋਚ ਨੂੰ ਤੇ ਨਾਲ ਨਾਲ ਸਿੱਖੀ ਦੇ ਨਾਲ ਜੁੜਨ ਦਾ ਇੱਕ ਨਿਵੇਕਲਾ ਪ੍ਰਯਾਸ ਕੀਤਾ ਹੈ। ਮਕਸਦ ਇਹੋ ਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਲੋਕਾਂ ਦੇ ਅੰਦਰ ਦਸਤਾਰ ਦੀ ਮਹੱਤਤਾ ਦੱਸੀ ਜਾਵੇ ਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਵੇ ਕਿ ਵੱਧ ਤੋਂ ਵੱਧ ਲੋਕ ਦਸਤਾਰ ਸਜਾਉਣ। ਤਾਂ ਉਸ ਵਾਸਤੇ ਇੱਕ ਚੰਗੀ ਪਹਿਲ ਕਦਮੀ ਹੈ। ਤਾਂ ਅੱਜ ਇਹਨਾਂ ਦੀ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਦਾ ਸੱਚ ਸਾਹਮਣੇ ਲਿਆਂਦਾ ਹੈ। ਤਾਂ ਸਰਦਾਰ ਸਾਹਿਬ ਨਾਲ ਗੱਲਬਾਤ ਵੀ ਕੀਤੀ ਹੈ, ਤੁਹਾਨੂੰ ਦੱਸਿਆ ਕਿ ਉਹਨਾਂ ਦਾ ਮਕਸਦ ਹੈ ਕਿ ਲੋਕ ਵੱਧ ਤੋਂ ਵੱਧ ਦਸਤਾਰ ਸਜਾਉਣ। ਤਾਂ ਚੰਗਾ ਪ੍ਰਯਾਸ ਹੈ। ਉਮੀਦ ਕਰਦੇ ਹਾਂ ਇਸ ਤਰ੍ਹਾਂ ਦੀ ਹੋਰ ਵੀ ਨੌਜਵਾਨ ਅੱਗੇ ਆਉਣਗੇ, ਜਿਹਦੇ ਨਾਲ ਕਿ ਸਿੱਖੀ ਦੀ ਮਾਨ ਮਰਿਆਦਾ ਨੂੰ ਹੋਰ ਉੱਚਾ ਕੀਤਾ ਜਾ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.